ਜ਼ੀਰਾ 'ਚ ਹੋਈ ਫਾਇਰਿੰਗ ਤੇ ਪੱਥਰਬਾਜ਼ੀ ਦੀ ਨਵੀਂ ਵੀਡੀਓ ਆਈ ਸਾਹਮਣੇ। ਦੋਵੇਂ ਧਿਰਾਂ ਵੱਲੋਂ ਜ਼ਬਰਦਸਤ ਪੱਥਰਬਾਜ਼ੀ। ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਵੀ ਹੋਏ ਇਸ ਮੌਕੇ ਜ਼ਖਮੀ। ਪੁਲਿਸ ਨੇ ਭੀੜ ਨੂੰ ਕਾਬੂ ਕਰਨ ਲਈ ਕੀਤੀ ਹਵਾਈ ਫਾਇਰਿੰਗ। ਗੁਰਦਾਸਪੁਰ ਡੀਸੀ ਦਫ਼ਤਰ ਦੇ ਵਿੱਚ ਤਿੱਖੀ ਤਰਾਰ। ਕਾਂਗਰਸ ਲੀਡਰਾਂ ਦੀ ਡੀਸੀ ਨਾਲ ਹੋਈ ਬਹਿਸ। ਸੁਖਜਿੰਦਰ ਸਿੰਘ ਰੰਧਾਵਾ ਤੇ ਬਰਿੰਦਰ ਜੀਤਮੀਤ ਪਹਾੜਾ ਦਾ ਚੜਿਆ ਪਾਰਾ। ਪੰਚਾਇਤੀ ਚੋਣਾਂ ਦੀ nomination ਨੂੰ ਲੈ ਕੇ ਪਿਆ ਪੰਗਾ। punjab police ਕਰਮਚਾਰੀਆਂ ਦੀਆਂ ਪੰਦਰਾਂ ਅਕਤੂਬਰ ਤੱਕ ਛੁੱਟੀਆਂ ਰੱਦ। ਪੰਚਾਇਤੀ ਚੋਣਾਂ ਕਰਕੇ ਲਿਆ ਗਿਆ ਫੈਸਲਾ। ਵਿਸ਼ੇਸ਼ ਹਾਲਾਤਾਂ 'ਚ ਹੀ ਮਿਲ ਸਕੇਗੀ ਛੁੱਟੀ। ਮੁੱਖ ਮੰਤਰੀ ਮਾਨ ਨੇ ਰਾਈਸ ਮਿਲਰਾਂ ਦੀਆਂ ਮੰਗਾਂ ਤੇ ਕੇਂਦਰ ਨੂੰ ਲਿਖੀ ਚਿੱਠੀ। ਕਿਹਾ, ਰਾਈਸ ਮਿਲਰਾਂ ਦੇ ਮਸਲੇ ਹੱਲ ਕਰੇ ਕੇਂਦਰ ਸਰਕਾਰ। ਸੂਬੇ ਦੀ ਕਾਨੂੰਨ ਵਿਵਸਥਾ ਦਾ ਵੀ ਦਿੱਤਾ ਹਵਾਲਾ। ਗਾਂਧੀ ਜਯੰਤੀ ਮੌਕੇ ਮਹਾਤਮਾ ਗਾਂਧੀ ਨੂੰ ਦਿੱਤੀ ਜਾ ਰਹੀ ਹੈ ਸ਼ਰਧਾਂਜਲੀ। ਸਵੇਰ ਤੋਂ ਰਾਜਘਾਟ ਪਹੁੰਚੇ ਰਹੇ ਨੇ ਵੱਡੇ ਸਿਆਸਤਦਾਨ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਦਿੱਲੀ ਦੇ ਸੀਐਮ ਆਤਿਸ਼ੀ ਨੇ ਕੀਤਾ ਨਮਨ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। zira firing ਮਾਮਲੇ ਦੇ ਵਿੱਚ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ। ਤਾਂ ਦੋਵਾਂ ਧਿਰਾਂ ਦੇ ਵੱਲੋਂ ਜ਼ਬਰਦਸਤ ਪੱਥਰਬਾਜ਼ੀ ਕੀਤੀ ਗਈ ਹੈ ਤੇ ਪੱਥਰਬਾਜ਼ਾਂ ਦੀ ਭੀੜ ਦੇ ਵਿੱਚ ਸਾਬਕਾ ਕੁਲਬੀਰ ਵਿਧਾਇਕ ਜਿਹੜੇ ਨੇ, ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਜਿਹੜੇ ਨੇ ਦਿਖੇ ਨੇ ਤੇ ਪੱਥਰਬਾਜ਼ੀ ਦੇ ਵਿੱਚ ਕੁਲਬੀਰ ਜ਼ੀਰਾ ਜਿਹੜੇ ਨੇ ਉਹ ਜ਼ਖਮੀ ਵੀ ਹੋਏ ਨੇ ਤੇ ਕਾਬੂ ਕਰਨ ਦੇ ਲਈ ਭੀੜ ਨੂੰ ਪੁਲਿਸ ਦੇ ਵੱਲੋਂ ਹਵਾਈ ਫਾਇਰਿੰਗ ਵੀ ਕਰਨੀ ਪਈ ਹੈ। ਤਾਂ ਪੰਚਾਇਤੀ ਚੋਣਾਂ ਦੀ nomination ਨੂੰ ਲੈ ਕੇ ਜਿਹੜੀ ਇਹ ਝੜਪ ਹੋਈ ਹੈ, ਜਿਸ ਵਿੱਚ ਲਗਾਤਾਰ ਕਈ ਵੀਡੀਓ ਸਾਹਮਣੇ ਆਏ ਨੇ ਤੇ ਤਸਵੀਰਾਂ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਹੋ ਜ਼ੀਰਾ ਦੀਆਂ ਤਸਵੀਰਾਂ ਨੇ, ਜਿੱਥੇ ਪੱਥਰਬਾਜ਼ੀ ਤੋਂ ਬਾਅਦ ਦਾ ਮਾਹੌਲ ਹੈ ਤੇ ਜ਼ਬਰਦਸਤ ਪੱਥਰਬਾਜ਼ੀ ਕੀਤੀ ਗਈ ਹੈ। ਪੱਥਰਬਾਜ਼ਾਂ ਦੀ ਭੀੜ ਦੇਖ ਕੇ ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਵੀ ਇਸ ਮੌਕੇ ਦਿਖੇ ਨੇ ਤੇ ਪੱਥਰਬਾਜ਼ੀ ਦੇ ਵਿੱਚ ਕੁਲਬੀਰ ਜ਼ੀਰਾ ਜਿਹੜੇ ਨੇ ਜ਼ਖਮੀ ਹੋਏ ਨੇ ਤੇ ਭੀੜ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ ਹੈ ਤੇ ਨਾਲ ਹੀ ਝੜਪ ਦਾ ਕਾਰਨ ਜਿਹੜਾ ਹੈ ਪੰਚਾਇਤੀ ਚੋਣ nomination ਜਿਹੜਾ ਹੈ, ਪੰਚਾਇਤੀ ਚੋਣਾਂ ਦੇ ਵਿੱਚ nomination ਜਿਹੜਾ ਕਾਰਨ ਦੱਸਿਆ ਜਾ ਰਿਹਾ ਇਸ ਝੜਪ ਦੇ ਪਿੱਛੇ।
ਪਿੱਛੇ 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 ਰੋੜਿਆਂ ਦੀ ਟਰਾਲੀ ਕਾਂਗਰਸ ਦੇ ਉੱਤੇ।
ਦੀ ਟਰਾਲੀ ਆ ਦੇਖੀ ਜਾ ਰਹੀ ਆ। ਆਹ ਦੇਖੋ ਹਾਲਾਤ ਜਿਹੜੇ ਆਹ ਜਿਹੜੇ ਰੋੜੇ ਸੁੱਟੀ ਜਾਂਦੇ ਆ, ਆਹ ਦੇਖੋ ਹਾਲਾਤ,
ਫਾਇਰਿੰਗ ਸ਼ੁਰੂ, ਫਾਇਰਿੰਗ ਸ਼ੁਰੂ, ਫਾਇਰਿੰਗ ਸ਼ੁਰੂ,
ਹਾਲਾਤ। ਫਾਇਰਿੰਗ ਵੀ ਆ, ਫਾਇਰਿੰਗ ਚੱਲ ਪਈ ਇਸ ਟਾਈਮ, ਫਾਇਰਿੰਗ ਵੀ ਹੋ ਗਈ ਆ ਸ਼ੁਰੂ, ਫਾਇਰਿੰਗ ਵੀ ਹੋ ਗਈ ਆ ਸ਼ੁਰੂ।
ਫਾਇਰਿੰਗ ਸ਼ੁਰੂ ਹੋ।
ਦੇਖੋ ਇੱਕ ਬੰਨੇ ਰੋੜਾਂ ਦੇ ਆਹ ਰੋੜੇ ਦੇਖੋ ਇਹ ਚੱਲ ਰਹੇ ਆ, ਤੇ ਇੱਕ ਬੰਨੇ।
ਹੂੰ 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 ਹੂੰ।
ਅੱਜ ferozepur ਜ਼ਿਲ੍ਹੇ ਕੇ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਦੋ ਪੋਲੀਟੀਕਲ ਪਾਰਟੀਆਂ ਕੇ ਜਿਹੜੇ ਕੈਂਡੀਡੇਟ ਸੀਗੇ, ਜਿਹੜੇ ਉਹਨਾਂ ਦੇ nomination ਭਰਨੇ ਆ ਰਹੇ ਸੀਗੇ, ਉਹਨਾਂ ਦੇ ਆਪਸ 'ਚ ਕਲੈਸ਼ ਹੋਇਆ ਤੇ ਸਟੋਨ ਪੈਲਟਿੰਗ ਹੋਈ ਹੈ। ਇਮੀਡੀਏਟਲੀ ferozepur ਦੀ ਪੁਲਿਸ ਨੇ ਇੰਟਰਵੀਨ ਕਰਕੇ ਸਿਚੁਏਸ਼ਨ ਨੂੰ ਕੰਟਰੋਲ ਕੀਤਾ। ਹੁਣੇ ਉਹਦੇ ਉੱਪਰ ਜੋ ਵੀ ਐਕਸ਼ਨ ਐਸ ਪਰ ਲਾਅ ਬਣਦਾ ਹੈ, ਐਫ ਆਈ ਆਰ ਦਰਜ ਹੋਣਾ ਬਣਦਾ ਹੈ, ਉਹ ਸਾਰੀ ਕਾਰਵਾਈ ਅਸੀਂ ਕਰ ਰਹੇ ਹਾਂ। Presently situation is normal and under control. देखिए, यहाँ पे सारा कुछ अंडर कैमरा हुआ है, everything has been done. ਉਹ ਖੁਦ ਆਪਣੇ ਜਿਹੜੇ ਕੈਂਡੀਡੇਟਸ ਥੇ, ਉਹਨਾਂ ਨੂੰ ਲੈ ਕੇ nomination ਫਾਈਲ ਕਰਨੇ ਆ ਰਹੇ ਸੀਗੇ। ਹਾਲਾਂਕਿ ਸਟੋਨ ਪੈਲਟਿੰਗ ਕਿਵੇਂ ਹੋਈ, ਕੀ ਹੋਈ, ਉਹ ਸਾਰੇ ਜਿੰਨੇ ਵੀ ਹੈਗੇ, ਉਹ ਸਾਰੇ ਫੈਕਟਸ ਅਸੀਂ ਵੈਰੀਫਾਈ ਕਰ ਰਹੇ। We'll verify all angles.
ਇਤਨੀ ਸਥਿਤੀ ਫਾਇਰਿੰਗ ਵੀ ਹੋ ਗਈ ਮੈਮ, ਪੁਲਿਸ ਦੁਆਰਾ ਵੀ ਫਾਇਰਿੰਗ ਕਰਨੀ ਪਈ।
ਫਾਇਰਿੰਗ ਵੀ ਹੋਈ ਹੈ ਮੈਮ? ਪੁਲਿਸ की
जी देखिए, इसमें पुलिस को सिचुएशन रोकने के लिए जो भी उनको यहाँ पे जो सब सब चीज़ें लगी, जो प्रयास थे, उन्होंने वो सारे किए जी, उन्होंने वो भी किया है जी।
ਪੰਦਰਾਂ ਅਕਤੂਬਰ ਤੱਕ ਛੁੱਟੀਆਂ ਜਿਹੜੀਆਂ ਨੇ ਰੱਦ ਕੀਤੀਆਂ ਨੇ ਤੇ ਪੰਚਾਇਤੀ ਚੋਣਾਂ ਦੇ ਕਰਕੇ ਫੈਸਲਾ ਜਿਹੜਾ ਹੈ ਲਿਆ ਗਿਆ ਹੈ। ਤੇ ਵਿਸ਼ੇਸ਼ ਹਾਲਾਤਾਂ ਦੇ ਵਿੱਚ ਹੀ, ਐਮਰਜੈਂਸੀ ਦੇ ਵਿੱਚ ਹੀ ਜਿਹੜੀਆਂ ਛੁੱਟੀਆਂ ਨੇ ਮਿਲਣਗੀਆਂ ਤੇ ਡੀਜੀਪੀ ਦਫ਼ਤਰ ਦੇ ਵੱਲੋਂ ਇਹ ਆਦੇਸ਼ ਜਿਹੜੇ ਨੇ ਜਾਰੀ ਹੋਏ ਨੇ। ਤੇ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਸੂਬੇ ਦੇ ਵਿੱਚ ਮਾਹੌਲ ਗਰਮ ਹੈ, ਜਿਸ ਤੋਂ ਬਾਅਦ ਛੁੱਟੀਆਂ ਜਿਹੜੀਆਂ ਨੇ ਪੰਦਰਾਂ ਅਕਤੂਬਰ ਤੱਕ ਰੱਦ ਕੀਤੀਆਂ ਨੇ। ਤੇ ਕਾਰਨ ਇਸ ਪਿੱਛੇ ਇਹ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਮਾਹੌਲ ਜਿਹੜਾ ਗਰਮ ਹੁੰਦਾ ਨਜ਼ਰ ਆ ਰਿਹਾ ਤੇ ਡੀਜੀਪੀ ਦੇ ਵੱਲੋਂ ਇਹ ਆਦੇਸ਼ ਜਿਹੜੇ ਨੇ, ਹੁਕਮ ਜਾਰੀ ਕੀਤੇ ਗਏ ਨੇ ਕਿ ਪੰਦਰਾਂ ਅਕਤੂਬਰ ਤੱਕ ਦੀਆਂ ਛੁੱਟੀਆਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ ਤੇ punjab police ਦੀਆਂ ਛੁੱਟੀਆਂ ਫਿਲਹਾਲ ਪੰਦਰਾਂ ਅਗਸਤ ਪੰਦਰਾਂ ਅਕਤੂਬਰ ਤੱਕ ਰੱਦ ਰੱਖਣਗੇ ਤੇ ਵਿਸ਼ੇਸ਼ ਹਾਲਾਤਾਂ ਦੇ ਵਿੱਚ ਹੀ ਛੁੱਟੀ ਮਿਲਣੀ ਜਿਹੜੀ ਹੈ ਸੰਭਵ ਹੋਵੇਗੀ। ਤੇ ਨਾਲ ਹੀ ਪੰਚਾਇਤੀ ਚੋਣਾਂ ਨੂੰ ਲੈ ਕੇ ਸੂਬੇ ਦੇ ਵਿੱਚ ਮਾਹੌਲ ਜਿਹੜਾ ਹੈ ਕਈ ਵਾਰ ਤਣਾਅਪੂਰਨ ਹੋ ਰਿਹਾ ਹੈ ਤੇ ਕਈ ਥਾਵਾਂ ਤੇ ਮਾਹੌਲ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ ਕਿ ਪੰਦਰਾਂ ਅਕਤੂਬਰ ਤੱਕ punjab police ਦੀਆਂ ਛੁੱਟੀਆਂ ਨੂੰ ਰੱਦ ਕਰਨ ਦਾ ਫੈਸਲਾ ਲਿਆ ਗਿਆ ਤੇ ਇਹ ਆਦੇਸ਼ ਡੀਜੀਪੀ ਦੇ ਵੱਲੋਂ ਦਿੱਤਾ ਗਿਆ ਹੈ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਪੰਚਾਇਤੀ ਚੋਣਾਂ ਦੇ ਵਿੱਚ ਮਾਹੌਲ ਕਿਸੇ ਤਰੀਕੇ ਦੇ ਨਾਲ ਖਰਾਬ ਨਾ ਹੋਵੇ, ਸ਼ਾਂਤੀਪੂਰਨ ਜਿਹੜੀਆਂ ਨੇ ਚੋਣਾਂ ਸੰਭਵ ਹੋ ਸਕਣ। ਤੇ ਇਸ ਤੋਂ ਬਾਅਦ ਜਿਹੜਾ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ ਕਿ ਪੰਦਰਾਂ ਅਕਤੂਬਰ ਤੱਕ ਛੁੱਟੀਆਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ punjab police ਦੀ। ਤਾਂ ਉਧਰ ਪੰਚਾਇਤੀ ਚੋਣਾਂ ਦੇ ਵਿੱਚ ਮਾਮਲਾ ਸਰਪੰਚਾਂ ਦਾ ਹੈ, ਪਰ ਲੱਗਦਾ ਹੈ ਕਿ ਲੜਾਈ ਵੱਡੇ ਲੀਡਰਾਂ ਦੀ ਬਣ ਗਈ ਹੈ। ਗੁਰਦਾਸਪੁਰ ਦੇ ਵਿੱਚ ਕਾਂਗਰਸ ਦੇ ਸੀਨੀਅਰ ਲੀਡਰਾਂ ਦੀ ਡੀਸੀ ਦੇ ਨਾਲ ਤਿੱਖੀ ਬਹਿਸਬਾਜ਼ੀ ਹੋਈ ਤੇ ਕਾਂਗਰਸ ਨੇ ਪ੍ਰਸ਼ਾਸਨ ਤੇ ਪੰਚਾਇਤੀ ਚੋਣਾਂ 'ਚ ਪੱਖਪਾਤ ਕਰਨ ਦੇ ਇਲਜ਼ਾਮ ਲਗਾਏ।
ਜਿਹੜਾ ਪਰਚਾ ਦੇਣਾ ਦੇਣ ਵਾਲੇ ਬੈਠੇ, ਇਹ ਕੋਈ ਤਰੀਕਾ?
ਲਓ ਬਾਹਰ ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਨੰਬਰ ਦਾ ਕਰਪਟ ਆ।
ਇਹ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਾ ਦਫ਼ਤਰ ਹੈ, ਜਿੱਥੇ ਕਾਂਗਰਸ ਦੇ ਸੀਨੀਅਰ ਲੀਡਰ ਡੀਸੀ ਦੇ ਨਾਲ ਬਹਿਸ ਕਰਦੇ ਦਿਖਾਈ ਦੇ ਰਹੇ ਨੇ।
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਇਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢੇ ਬਾਹਰ, ਕੱਢਦੇ ਉਹਨੂੰ ਬਾਹਰ। ਇਹ ਸਾਡਾ ਦਫ਼ਤਰ,
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਵਾਲਾ ਬੈਠੇ, ਇਹ ਕੋਈ ਤਰੀਕਾ?
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ,
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ,
ਸਾਡਾ ਏਦਾਂ ਵੀ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ ਲਓ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ।
ਇੱਕ ਏਡੀ ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੇ।
ਉਹਨੇ ਬਾਹਰ ਇੱਕ
ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ।
ਔਰ ਇਸ ਬਹਿਸ ਦੀ ਵਜ੍ਹਾ ਬਣੀ ਪੰਚਾਇਤੀ ਚੋਣਾਂ ਦੀ ਨੋਮੀਨੇਸ਼ਨ। ਚਾਰ ਅਕਤੂਬਰ ਨੂੰ ਪੰਚਾਇਤੀ ਚੋਣਾਂ ਲਈ ਨੋਮੀਨੇਸ਼ਨ ਦਾ ਆਖਰੀ ਦਿਨ ਹੈ, ਪਰ ਕਾਂਗਰਸ ਇਲਜ਼ਾਮ ਲਾ ਰਹੀ ਹੈ ਕਿ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਕਾਂਗਰਸੀ ਉਮੀਦਵਾਰਾਂ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ। ਅਧਿਕਾਰੀ ਨਾ ਤਾਂ ਕਾਂਗਰਸੀ ਆਗੂਆਂ ਦੇ ਫੋਨ ਚੁੱਕ ਰਹੇ ਨੇ ਤੇ ਨਾ ਹੀ ਕੋਈ ਸੁਣਵਾਈ ਕਰ ਰਹੇ ਨੇ, ਜਿਸ ਨੂੰ ਲੈ ਕੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਮੇਤ ਕਈ ਲੀਡਰ ਡੀਸੀ ਦੇ ਦਫ਼ਤਰ ਪਹੁੰਚੇ ਅਤੇ ਡੀਸੀ ਦੇ ਦਫ਼ਤਰ ਦੇ ਵਿੱਚ ਬਹਿਸਬਾਜ਼ੀ ਦੇ ਦੌਰਾਨ ਮਾਹੌਲ ਤਲਖ ਹੋ ਗਿਆ।
ਇੱਕ ਐਮਐਲਏ ਇਹਨਾਂ ਦਾ ਇਹੋ ਜਿਹਾ ਜਿਹਨੇ ਪੰਜ ਸੱਤ ਸੈਕਟਰੀ ਪਿਛਲੇ ਚਾਰ ਦਿਨਾਂ ਦੇ ਘਰ ਹੀ ਸਵਾਏ ਨੇ। ਉਹਨਾਂ ਨੂੰ ਬਕਾਇਦਾ ਤੌਰ ਜਿਸ ਤਰ੍ਹਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਜ਼ਤ 'ਚ ਰੱਖ ਲਈ, ਬਾਕੀਆਂ ਨੇ ਦੁਕਾਨ ਖੋਲ੍ਹ ਲਈ ਕਿ ਮੇਰਾ ਓਪਨ ਚਾਰਜ ਹੈ। ਕਰੋੜਾਂ ਰੁਪਈਏ, ਕਰੋੜਾਂ ਰੁਪਈਏ change, they are changing hands. ਪਹਿਲੇ ਤੇ ਜਿੱਥੇ ਰਿਜ਼ਰਵੇਸ਼ਨਾਂ ਹੋਈਆਂ ਉਹਨਾਂ ਕੋਲ ਪੈਸੇ ਲਏ ਗਏ ਨੇ। ਮੈਂ ਸਾਰੇ ਅਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ, ਕੋਈ ਇੱਕ ਨੂੰ ਨਹੀਂ ਛੱਡ ਰਿਹਾ। ਰਿਜ਼ਰਵੇਸ਼ਨ ਕਰਨ ਦੇ ਪੈਸੇ, ਫਿਰ ਰਿਜ਼ਰਵੇਸ਼ਨ ਰੋਕਣ ਦੇ ਪੈਸੇ।
ਬਾਜਵਾ ਦੇ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਅਤੇ ਦਾਅਵਾ ਇਹੀ ਕੀਤਾ ਕਿ ਚੋਣਾਂ ਪੂਰੀ ਤਰ੍ਹਾਂ ਨਿਰਪੱਖ ਢੰਗ ਦੇ ਨਾਲ ਹੋ ਰਹੀਆਂ ਨੇ।
ਬਾਜਵਾ ਸਾਹਿਬ, ਇਸ ਫਰਸਟ੍ਰੇਸ਼ਨ ਦੇ ਵਿੱਚ ਤੁਸੀਂ ਲੋਕਤੰਤਰ ਦਾ ਘਾਣ ਨਾ ਕਰੋ, ਤੁਸੀਂ ਇਹ ਲੋਕਤੰਤਰ ਦੀ ਪ੍ਰਕਿਰਿਆ ਦੇ ਵਿੱਚ ਵਿਘਨ ਨਾ ਪਾਓ। ਤੁਹਾਡੇ ਕੋਲ ਨਹੀਂ ਕੈਂਡੀਡੇਟ ਹੈਗੇ, ਹਾਰ ਮੰਨ ਲਵੋ। ਹਾਲਾਂਕਿ ਜਿਹੜਾ ਇਹ ਇਲੈਕਸ਼ਨ ਹੈਗਾ ਬਿਲਕੁਲ ਨਿਰਪੱਖ ਤੌਰ ਤੇ ਹੋ ਰਿਹਾ ਹੈਗਾ। ਆਮ ਆਦਮੀ ਪਾਰਟੀ ਦੇ ਨੁਮਾਇੰਦੇ ਖੁਦ ਅੱਜ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਹੈਗੇ ਆ ਤਾਂ ਕਿ ਮਤਲਬ ਇਹ ਨਿਰਪੱਖ ਚੋਣਾਂ ਹੋ ਸਕਣ, ਜਿੱਥੇ ਸਿਕਿਉਰਿਟੀ ਦੀ ਲੋੜ ਆ ਉੱਥੇ ਸਿਕਿਉਰਿਟੀ ਦਿੱਤੀ ਜਾ ਸਕੇ ਔਰ ਕਿਸੇ ਨੂੰ ਫਾਰਮ ਭਰਨੋਂ ਨਹੀਂ ਰੋਕਿਆ ਜਾ ਰਿਹਾ।
ਜ਼ਿਕਰੇ ਖਾਸ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਚਾਰ ਅਕਤੂਬਰ ਨੂੰ ਨੋਮੀਨੇਸ਼ਨ ਦਾ ਆਖਰੀ ਦਿਨ ਹੈ, ਪੰਦਰਾਂ ਅਕਤੂਬਰ ਨੂੰ VOTING ਹੋਣੀ ਹੈ, ਪਰ ਨਤੀਜਿਆਂ ਦੇ ਐਲਾਨ ਤੋਂ ਪਹਿਲਾਂ ਹੀ ਨੋਮੀਨੇਸ਼ਨ ਨੂੰ ਲੈ ਕੇ ਸੂਬੇ ਦਾ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਨਿਊਜ਼ ਅਠਾਰਾਂ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ।
ਸਾਡਾ ਏਦਾਂ ਵੀ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ।
ਤਾਂ ਉਧਰ ਮੁੱਖ ਮੰਤਰੀ ਦਾ ਵਿਧਾਇਕਾਂ ਤੇ ਮੰਤਰੀਆਂ ਨੂੰ ਹੁਕਮ ਸਾਹਮਣੇ ਆਇਆ ਤੇ ਅਨਾਜ ਮੰਡੀਆਂ ਦਾ ਦੌਰਾ ਕਰਨ ਤੇ ਦਿੱਤੇ ਨੇ ਨਿਰਦੇਸ਼ ਤੇ ਡਿਪਟੀ ਕਮਿਸ਼ਨਰਾਂ ਨੂੰ ਪ੍ਰਬੰਧ ਮੁਕੰਮਲ ਕਰਨ ਦੇ ਆਦੇਸ਼ ਦਿੱਤੇ ਨੇ ਤੇ ਸੀਐਮ ਨੇ ਸੁਚਾਰੂ ਖਰੀਦ ਪ੍ਰਤੀ ਵਚਨਬੱਧਤਾ ਦੁਹਰਾਈ ਹੈ ਤੇ ਮਿਲਰਾਂ ਦੀਆਂ ਜਾਇਜ਼ ਮੰਗਾਂ ਕੇਂਦਰ ਦੇ ਕੋਲ ਪਹੁੰਚ ਚੁੱਕੇ ਨੇ, ਸੀਐਮ ਦੇ ਵੱਲੋਂ ਇਹ ਕਿਹਾ ਗਿਆ। ਤੇ ਮਜ਼ਦੂਰਾਂ ਦੇ ਲਈ ਮੰਡੀ ਲੇਬਰ ਚਾਰਜ ਵੀ ਨੋਮੀਨਲ ਜਿਹੜਾ ਹੈ ਵਧਾਇਆ ਗਿਆ। ਤਾਂ ਮੁੱਖ ਮੰਤਰੀ ਮਾਨ ਦਾ ਵਿਧਾਇਕਾਂ ਤੇ ਮੰਤਰੀਆਂ ਨੂੰ ਹੁਕਮ ਸਾਹਮਣੇ ਆਇਆ ਤੇ ਅਨਾਜ ਮੰਡੀਆਂ ਦਾ ਦੌਰਾ ਕਰਨ ਦੇ ਉੱਤੇ ਉਹਨਾਂ ਦੇ ਵੱਲੋਂ ਕੁਝ ਨਿਰਦੇਸ਼ ਦਿੱਤੇ ਗਏ ਹਨ ਤੇ ਡਿਪਟੀ ਕਮਿਸ਼ਨਰਾਂ ਨੂੰ ਪ੍ਰਬੰਧ ਮੁਕੰਮਲ ਕਰਨ ਦੇ ਆਦੇਸ਼ ਨੇ ਤੇ ਸੀਐਮ ਨੇ ਸੁਚਾਰੂ ਖਰੀਦ ਪ੍ਰਤੀ ਵਚਨਬੱਧਤਾ ਦੇ ਬਾਰੇ ਜਿਹੜੀ ਹੈ ਇੱਕ ਵਾਰ ਮੁੜ ਤੋਂ ਦੁਹਰਾਇਆ ਤੇ ਮਿਲਰਾਂ ਦੀਆਂ ਜਾਇਜ਼ ਮੰਗਾਂ ਕੇਂਦਰ ਦੇ ਕੋਲ ਚੁੱਕ ਰਹੇ ਨੇ ਸੀਐਮ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮਜ਼ਦੂਰਾਂ ਦੇ ਲਈ ਮੰਡੀ ਦੇ ਵਿੱਚ ਲੇਬਰ ਚਾਰਜ ਦੇ ਵਿੱਚ ਲਾਮਿਸਾਲ ਵਾਧਾ ਹੋਵੇ।
ਸੋ ਅੱਜ ਪੰਜਾਬ ਦੇ ਅੰਦਰ ਚਾਰ ਥਾਵਾਂ ਤੇ ਚਾਰ ਥਾਵਾਂ ਤੇ ਜਿਹੜੀ ਉਹ ਪੈਡੀ ਦੀ ਪ੍ਰੋਕਿਉਰਮੈਂਟ ਹੋਈ ਆ, ਚੱਬੇਵਾਲ 'ਚ ਹੋਈ ਆ, ਰਾਜਪੁਰੇ 'ਚ ਹੋਈ ਆ, ਸਨੌਰੀ 'ਚ ਹੋਈ ਆ, ਸਨੌਰ 'ਚ ਹੋਈ ਆ। ਸੋ ਲਗਾਤਾਰ ਇਹਦੇ ਉੱਤੇ ਅਧਿਕਾਰੀ ਸਾਹਿਬਾਨਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਨੇ ਨਿਰਦੇਸ਼ ਦਿੱਤੇ ਆ ਵੀ ਇਹਨਾਂ ਦਿਨਾਂ ਦੇ ਦੌਰਾਨ ਜਿਹੜਾ ਆਫੀਸਰੀ ਆਫੀਸਲੀ ਜਿਹੜਾ ਕੰਮ ਹੈ ਉਹ ਵੀ ਚੱਲਦਾ ਰਹੇ, ਲੇਕਿਨ ਵਧੇਰੇ ਧਿਆਨ ਜਿਹੜਾ ਹੈ ਉਹ ਪ੍ਰੋਕਿਉਰਮੈਂਟ ਨੂੰ ਸਾਹਮਣੇ ਰੱਖ ਕੇ ਦਿੱਤਾ ਜਾਵੇ।
ਤਾਂ ਉਧਰ ਆੜ੍ਹਤੀ ਐਸੋਸੀਏਸ਼ਨ ਦੀ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ, ਪਰ ਆੜ੍ਹਤੀਆਂ ਦੀ ਮੰਗ ਤੇ ਸਹਿਮਤੀ ਬਣਦੀ ਹੋਈ ਨਹੀਂ ਨਜ਼ਰ ਆਈ ਹੈ, ਜਿਸ ਤੋਂ ਬਾਅਦ ਆੜ੍ਹਤੀਆਂ ਨੇ ਹੜਤਾਲ ਜਾਰੀ ਰੱਖਣ ਦਾ ਐਲਾਨ ਕਰ ਦਿੱਤਾ।
ਸਾਰਾ ਪੰਜਾਬ ਹੀ ਹੈ, ਸਾਰੀ ਕਰੀਮ ਹੈ। ਇਹ ਸੈਕਟਰੀ ਨੇ ਪੰਜਾਬ ਦੇ, ਇਹ ਡਿਸਟ੍ਰਿਕਟ ਰੋਪੜ ਦੇ ਪ੍ਰੈਜ਼ੀਡੈਂਟ ਨੇ। ਅਸੀਂ ਅੱਜ ਵੀ ਮਾਯੂਸੀ ਹਾਜ਼ਰ ਕਰਕੇ ਆਏ ਆ। ਸਾਨੂੰ ਕਿਹਾ ਗਿਆ ਕੁਰਸੀਆਂ ਖਾਲੀ ਛਡਾਤੀਆਂ ਵੀ ਚੀਫ ਸੈਕਟਰੀ ਸਾਹਿਬ ਵੀ ਆ ਰਹੇ ਆ ਤੇ ਸੀਐਮ ਸਾਹਿਬ ਵੀ ਆ ਰਹੇ ਆ, ਪਰ ਜੋ ਪਹਿਲਾਂ ਸਾਡੇ ਨਾਲ ਹੋਇਆ ਸੀ ਉਹੀ ਅੱਜ ਹੋਇਆ। ਕੋਈ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਨਹੀਂ ਸਾਹਿਬ ਨਹੀਂ ਆਏ, ਕਹਿੰਦੇ ਵੀ ਅੱਜ ਉਹ ਬਾਹਰੋਂ ਆਏ ਆ ਕਿਤੇ ਲੇਟ ਹੋ ਗਏ ਆ, ਇਸ ਕਰਕੇ ਅੱਜ ਤੁਹਾਡੀ ਮੀਟਿੰਗ ਨਹੀਂ ਹੋ ਸਕਦੀ। ਸਿਰਫ ਇਹ ਕਹਿੰਦੇ ਰਹੇ ਵੀ ਤੁਸੀਂ ਹੜਤਾਲ ਵਾਪਸ ਲੈ ਲਓ। ਅਸੀਂ ਉਹਨਾਂ ਨੇ ਬੇਨਤੀ ਕੀਤੀ ਕਿ ਪੰਜਾਬ ਦਾ ਅੱਜ ਪੰਜਾਹ ਹਜ਼ਾਰ ਆੜ੍ਹਤੀਆ, ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਪਹਿਲੀ ਵਾਰੀ ਹੋਇਆ ਇਹ, ਮੈਂ ਵੀਹ ਸਾਲ ਤੋਂ ਸੇਵਾ ਕਰ ਰਿਹਾ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਮੁੱਖ ਸੇਵਾਦਾਰ ਦੇ ਨਾਤੇ। ਅੱਜ ਪੰਜਾਬ ਦੀਆਂ ਜਿਹੜੀਆਂ ਮੰਡੀਆਂ 'ਚ ਅੰਮ੍ਰਿਤਸਰ ਮੰਡੀ ਦੇ ਵਿੱਚ ਤਿੰਨ ਲੱਖ ਬੋਰੀ ਰੋਜ਼ ਦੀ ਬਾਸਮਤੀ ਆਉਂਦੀ ਹੈ, ਅੱਜ ਇੱਕ ਦਾਣਾ ਨਹੀਂ ਆਈ। ਜਿਹੜੀ ਪਰਚੇਜ ਹੈ ਉਹ ਜ਼ੀਰੋ ਹੈ। ਮੈਂ ਸਮਝਦਾ ਉਹਦੀ ਜ਼ਿੰਮੇਵਾਰੀ ਕਿਸਾਨ ਨੂੰ ਪਰੇਸ਼ਾਨ ਦੀ ਸਿਰਫ ਤੇ ਸਿਰਫ ਪੰਜਾਬ ਸਰਕਾਰ ਦੀ ਹੈ, ਜਿਹੜੀ ਸਾਡੀ ਸੁਣਵਾਈ ਨਹੀਂ ਕਰਦੀ।
ਹੁਣ ਫਿਰ ਹੜਤਾਲ ਨੂੰ ਲੈ ਕੇ ਅਗਲਾ ਕੀ ਸਟੈਂਡ ਹੈ?
ਹੜਤਾਲ ਤਦ ਤੱਕ ਜਾਰੀ ਰਹੂਗੀ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਤੇ ਗੰਭੀਰਤਾ ਨਾਲ ਵਿਚਾਰ ਕਰਕੇ ਉਹਨਾਂ ਨੂੰ ਲਾਗੂ ਨਹੀਂ ਕਰਦੀ। ਸਾਡੀ ਕੋਈ ਜਿੱਦ ਨਹੀਂ, ਅਸੀਂ ਕਿਸਾਨ ਪੱਖੀ ਲੋਕ ਹਾਂ, ਸ਼ਾਂਤੀ ਪਸੰਦ ਲੋਕ ਹਾਂ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡੀਆਂ ਦਸ ਮੰਗਾਂ ਨੇ, ਤੁਸੀਂ ਇੱਕ ਘੱਟ ਕਰ ਦਿਓ, ਦੋ ਘੱਟ ਕਰ ਦਿਓ, ਤਿੰਨ ਘੱਟ ਕਰ ਦਿਓ, ਚਾਰ ਘੱਟ ਕਰ ਦਿਓ, ਸਾਡੀ ਇੱਕ ਅੱਧੀ ਮੰਨ ਲਓ।
ਲੇਕਿਨ ਸਰਕਾਰ ਟਸ ਤੋਂ ਮਸ ਨਹੀਂ ਹੋਈ।
ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ, ਬੜਾ ਸੁਖਮ ਮਾਹੌਲ 'ਚ ਗੱਲਬਾਤ ਹੋਈ ਹੈ। ਗੱਲ ਉਹਨਾਂ ਨੂੰ ਕਲੀਅਰ ਕੀਤੀ ਆ ਕਿ ਅਸੀਂ ਤੁਹਾਡੀ ਗੱਲ ਦੇ ਨਾਲ ਡਟ ਕੇ ਖੜੇ ਹਾਂ, ਜਿੱਥੇ ਤੁਸੀਂ ਕਹੋਗੇ ਅਸੀਂ ਤੁਹਾਡੀ ਗੱਲ ਰੱਖਣ ਲਈ ਜਾਵਾਂਗੇ, ਤੁਸੀਂ ਆਪਣਾ ਕੰਮ ਜਾਰੀ ਕਰੋ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਥੱਲੇ ਗੱਲ ਕਰਕੇ ਸਾਨੂੰ ਇੱਕ ਦਿਨ ਦਾ ਟਾਈਮ ਦਿਓ।
ਮੰਤਰੀ ਜੀ, ਬਾਹਰ ਆ ਕੇ ਉਹ ਅ, ਬੰਦ ਦੀ ਕਾਲ ਦੇ ਗਏ ਨੇ, ਸਟ੍ਰਾਈਕ ਦੀ ਕਾਲ ਦੇ ਗਏ ਨੇ, ਕਹਿੰਦੇ ਸਾਡੀ ਸਟ੍ਰਾਈਕ ਜਿਹੜੀ ਸ਼ੁਰੂ ਹੋਈ ਸੀ ਉਹ ਜਾਰੀ ਰਹੇਗੀ।
ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਵੀ ਸਟ੍ਰਾਈਕ ਦਾ ਉਹਨਾਂ ਨੇ ਖਤਮ ਕੀਤੀ ਹੈ, ਉਹਨਾਂ ਨੇ ਸਾਡੇ ਕੋਲ ਇੱਕ ਦਿਨ ਮੰਗਿਆ। ਸੋ ਬਾਹਰ ਆ ਕੇ ਉਹਨਾਂ ਨੇ ਕੀ ਕਹਿਣਾ, ਇਹ ਉਹਨਾਂ ਦਾ ਦਾਇਤਵ ਹੈ। ਸੋ ਮੈਂ ਜੋ ਅੰਦਰ ਗੱਲਬਾਤ ਹੋਈ ਹੈ ਕਿ ਚੰਗੇ ਮਾਹੌਲ 'ਚ ਹੋਈ ਹੈ, ਚੰਗਾ ਡਿਸਕਸ਼ਨ ਹੋਈ ਹੈ, ਬੜੀ ਹੈਲਦੀ ਡਿਸਕਸ਼ਨ ਹੋਈ ਹੈ ਔਰ ਉਹਨਾਂ ਨੇ ਟਾਈਮ ਵੀ ਲਿਆ। ਸੋ ਸਾਡਾ ਆਪਣੇ ਲੋਕ ਨੇ, ਆਪਣੇ ਭੈਣ ਭਰਾ ਨੇ, ਸੋ ਜਿਹੜਾ ਵੀ ਸਵਾਲ ਆ ਅਸੀਂ ਉਹਨਾਂ ਦੇ ਨਾਲ ਖੜੇ ਆ, ਉਹਨਾਂ ਨੂੰ ਅਸੀਂ ਭਰੋਸਾ ਦਵਾਇਆ। ਹਰੇਕ ਨੇ ਆਪਣੇ ਆਪਣੀ ਇੱਛਾ ਮੁਤਾਬਕ ਕੌਣ ਕਿਹਨੂੰ ਖੁਸ਼ ਕਰਨ ਲਈ ਕੀ ਕਹਿੰਦਾ, ਇਹ ਤਾਂ ਉਹਨਾਂ ਦਾ ਆਪਣਾ ਦਾਇਤਵ ਹੈਗਾ। ਪਰ ਮੈਂ ਜੋ ਤਲਖ ਹਕੀਕਤਾਂ ਨੇ ਤੇ ਜਿਹਨੂੰ ਪੰਜਾਬੀ ਵੀ ਜਾਣਦੇ ਆ ਵੀ ਅਸੀਂ ਕੇਂਦਰੀ ਪੂਲ ਦੇ ਵਿੱਚ ਪ੍ਰੋਕਿਉਰਮੈਂਟ ਕਰਕੇ ਹਿੱਸਾ ਪਾਉਂਦੇ ਆ, ਸੋ ਇਹ ਕੇਂਦਰ ਨਾਲ ਜੁੜੇ ਹੋਏ ਸਵਾਲ ਨੇ। ਸੋ ਉਹਨਾਂ ਸਵਾਲਾਂ ਨੂੰ ਲੈ ਕੇ ਅਸੀਂ ਆਪਣੇ ਜਿਹੜੇ ਸੰਬੰਧਿਤ ਫੈਕਲਟੀਆਂ ਨੇ,
ਤਾਂ ਉਧਰ ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ। ਰਾਈਸ ਮਿਲਰਾਂ ਦੀਆਂ ਮੰਗਾਂ ਤੇ ਚਿੱਠੀ ਲਿਖੀ ਗਈ ਹੈ ਤੇ ਕੇਂਦਰ ਰਾਈਸ ਮਿਲਰਾਂ ਦੇ ਮਾਮਲੇ ਹੱਲ ਕਰੇ, ਸੀਐਮ ਦੇ ਵੱਲੋਂ ਇਹ ਕਿਹਾ ਗਿਆ ਹੈ ਤੇ ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ, ਸੀਐਮ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਤੇ ਨਾਲ ਹੀ ਸੀਐਮ ਨੇ ਸੂਬੇ ਦੀ ਕਾਨੂੰਨ ਵਿਵਸਥਾ ਦਾ ਹਵਾਲਾ ਦਿੱਤਾ ਹੈ ਤੇ ਮਾਮਲਾ ਨਾ ਹੱਲ ਹੋਣ ਤੇ ਕਾਨੂੰਨ ਵਿਵਸਥਾ ਜਿਹੜੀ ਹੈ ਵਿਗੜ ਸਕਦੀ ਹੈ ਤੇ ਸਰਹੱਦੀ ਸੂਬਿਆਂ ਦੇ ਲਈ ਇਹ ਬਿਲਕੁਲ ਵੀ ਠੀਕ ਨਹੀਂ ਹੋਵੇਗਾ, ਤਾਂ ਸੀਐਮ ਦੇ ਵੱਲੋਂ ਇਹ ਵੀ ਕਿਹਾ ਗਿਆ। ਤਾਂ ਦਰਅਸਲ ਦੱਸ ਦੇ ਕਿ ਸ਼ੈਲਰ ਮਾਲਕਾਂ ਨੇ ਝੋਨੇ ਦੀ ਖਰੀਦ ਦੇ ਵਿੱਚ ਸ਼ਾਮਲ ਹੋਣ ਤੋਂ ਕਿਨਾਰਾ ਕੀਤਾ ਹੋਇਆ ਹੈ ਤੇ ਮਾਮਲਾ ਇਹ ਹੈ ਕਿ ਗੋਦਾਮਾਂ ਦੇ ਵਿੱਚੋਂ ਪਹਿਲਾਂ ਵਾਲੇ ਚੌਲਾਂ ਦੀ ਲਿਫਟਿੰਗ ਜਿਹੜੀ ਹੈ ਫਿਲਹਾਲ ਨਹੀਂ ਹੋਈ ਹੈ ਤੇ ਨਵੀਂ ਫਸਲ ਨੂੰ ਗੋਦਾਮਾਂ ਦੇ ਵਿੱਚ ਰੱਖਣ ਲਈ ਕੋਈ ਥਾਂ ਨਹੀਂ ਬਚੀ ਹੈ, ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਮਾਨ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ ਤੇ ਰਾਈਸ ਮਿਲਰਾਂ ਦੀਆਂ ਮੰਗਾਂ ਤੇ ਇਹ ਚਿੱਠੀ ਜਿਹੜੀ ਹੈ ਖਾਸ ਤੌਰ ਤੇ ਲਿਖੀ ਗਈ ਹੈ ਤੇ ਕੇਂਦਰ ਰਾਈਸ ਮਿਲਰਾਂ ਦੇ ਮਾਮਲੇ ਹੱਲ ਕਰੇ, ਸੀਐਮ ਵੱਲੋਂ ਇਹ ਕਿਹਾ ਗਿਆ ਹੈ ਤੇ ਰਾਈਸ ਮਿਲਰਾਂ ਦੀਆਂ ਸਾਰੀਆਂ ਮੰਗਾਂ ਠੀਕ ਨੇ। ਸੀਐਮ ਨੇ ਸੂਬੇ ਦੇ ਕਾਨੂੰਨ ਵਿਵਸਥਾ ਦਾ ਜਿਹੜਾ ਹਵਾਲਾ ਦਿੰਦੇ ਹੋਏ ਸਭ ਕਿਹਾ ਹੈ ਕਿ ਮਾਮਲਾ ਹੱਲ ਨਾ ਹੋਣ ਤੇ ਕਾਨੂੰਨ ਵਿਵਸਥਾ ਤੇ ਅਸਰ ਪਵੇਗਾ, ਕਾਨੂੰਨ ਵਿਵਸਥਾ ਵਿਗੜ ਸਕਦੀ ਹੈ ਤੇ ਸਰਹੱਦੀ ਸੂਬਿਆਂ ਦੇ ਲਈ ਇਹ ਬਿਲਕੁਲ ਵੀ ਠੀਕ ਨਹੀਂ ਹੋਵੇਗਾ।
ਕਿਉਂਕਿ ਸਟੋਰੇਜ ਦੀ ਇੱਕ ਸਮੱਸਿਆ ਹੈ ਔਰ ਉਸ ਸਮੱਸਿਆ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਜੀ ਨੇ ਯੂਨੀਅਨ ਮਿਨਿਸਟਰ ਨਾਲ ਫੋਨ ਤੇ ਵੀ ਗੱਲ ਕੀਤੀ ਹੈ ਔਰ ਜਿਹੜਾ ਉਹ ਲੈਟਰ ਵੀ ਉਹਨਾਂ ਨੂੰ ਜਾਰੀ ਕੀਤਾ, ਕਿਉਂਕਿ ਅਸੀਂ ਕੇਂਦਰੀ ਪੂਲ ਦੇ ਵਿੱਚ ਪੰਜਾਬ ਪ੍ਰੋਕਿਉਰਮੈਂਟ ਕਰਕੇ ਹਿੱਸਾ ਪਾਉਂਦਾ ਕੇਂਦਰੀ ਪੂਲ ਦੇ ਅੰਦਰ। ਸੋ ਪੰਜਾਬ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਾ ਆਵੇ। ਤੋਂ ਖਾਸ ਕਰਕੇ ਜਿਹੜਾ ਸਪੇਸ ਦਾ ਸਵਾਲ ਹੈ, ਜਿਸ ਤਰ੍ਹਾਂ ਅਕਤੂਬਰ ਮਹੀਨਾ ਇਹਦੇ ਵਿੱਚ ਉਹਨਾਂ ਨੇ ਜਿਹੜਾ ਪਲਾਨ ਕੀਤਾ ਉਹ ਅਠਾਰਾਂ ਤੋਂ ਵੀਹ ਦੇ ਕਰੀਬ ਜਿਹੜੀਆਂ ਉਹ ਮਿੱਲਾਂ ਹਰ ਰੋਜ਼ ਤੋਰਿਆ ਕਰਨਗੇ। ਸੋ ਇਕੱਤੀ ਦਸੰਬਰ ਤੱਕ ਪੰਜਾਬ ਦੇ ਅੰਦਰ ਚਾਲੀ ਲੱਖ ਮੀਟ੍ਰਿਕ ਟਨ ਜਿਹੜੀ ਉਹ ਸਪੇਸ ਦੀ ਜਿਹੜੀ ਆ ਉਹ ਬਣਾਣੀ ਹੈ, ਉਹਦੇ ਲਈ ਸਾਰੇ ਪਲਾਨ ਬਣ ਚੁੱਕੇ ਆ। ਗਾਂਹ ਫਿਰ ਅ, ਮਤਲਬ ਅਪ੍ਰੈਲ, ਮਈ, ਅ, ਮਾਰਚ ਤੱਕ ਜਿਹੜਾ ਹੈਗਾ ਅਗਲਾ ਉਹ ਨੱਬੇ ਲੱਖ ਮੀਟ੍ਰਿਕ ਟਨ ਦੀ ਸਪੇਸ ਦਾ ਜਿਹੜਾ ਪਲਾਨ ਬਣਿਆ ਹੋਇਆ। ਸੋ ਇੱਕ ਅੱਧਾ ਹੋਰ ਵੀ ਸਬਸਟੀਟਿਊਟ ਆ, ਉਹਦੇ ਉੱਤੇ ਵੀ ਅੱਜ ਮਤਲਬ ਵਿਚਾਰ ਕੀਤੀ ਆ। ਸੋ ਸਪੇਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਭਰਮ ਜਿਹੜਾ ਆ ਉਹ ਅ, ਮੈਂ ਸਮਝਦਾ ਵੀ ਹੁਣ ਨਹੀਂ ਹੈਗਾ। ਸੋ ਵੈਸੇ ਵੀ ਜਿਹੜੀ ਮਿਲਿੰਗ ਆ ਉਹ ਸਾਡੇ ਮ- ਮਿਲਰ ਜਿਹੜੇ ਆ ਉਹ ਦਸੰਬਰ ਦੇ ਅੰਦਰ ਕਰਦੇ ਆ, ਤੇ ਉਦੋਂ ਤੱਕ ਤਾਂ ਕਾਫੀ ਸਪੇਸ ਇਹ ਬਣ ਜੂਗੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਨਵੀਂ ਫਸਲ ਦੇ ਲਈ ਥਾਂ ਨੂੰ ਲੈ ਕੇ ਐਮਓਐਸ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਹੈ ਸਪੇਸ ਨਾ ਬਣਨ ਦੇ ਲਈ ਕਿਤੇ ਨਾ ਕਿਤੇ ਕਿਸਾਨ ਜ਼ਿੰਮੇਵਾਰ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਦੋਂ ਟ੍ਰੇਨਾਂ ਰੋਕ ਲੈਂਦੇ ਸਨ ਤਾਂ ਮਾਲ ਕਿਵੇਂ ਅੱਗੇ ਜਾਵੇਗਾ, ਕਿਵੇਂ ਬਾਹਰ ਜਾਵੇਗਾ। ਕਿਸਾਨ ਲੀਡਰਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ। ਬਿੱਟੂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਕਿ ਚਾਰ ਖਬਰਾਂ ਦੇ ਲਈ ਵੱਡਾ ਨੁਕਸਾਨ ਕਰਵਾ ਰਹੇ ਨੇ ਤੇ ਫਸਲ ਦੀ ਖਰੀਦ ਦੇ ਲਈ ਕੇਂਦਰ ਪੈਸਾ ਭੇਜ ਚੁੱਕਿਆ ਹੈ ਤੇ ਫਸਲ ਖਰੀਦਣੀ, ਸਪੇਸ ਬਣਾਉਣੀ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ। ਤਾਂ ਨਵੀਂ ਫਸਲ ਦੇ ਲਈ ਥਾਂ ਨੂੰ ਲੈ ਕੇ ਬੋਲੇ ਨੇ ਰਵਨੀਤ ਬਿੱਟੂ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਥਾਂ ਬਣਾਉਣ ਦੇ ਲਈ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਉਹ ਖੁਦ ਜ਼ਿੰਮੇਵਾਰ ਨੇ ਤੇ ਜਦੋਂ ਟ੍ਰੇਨਾਂ ਰੋਕ ਲੈਂਦੇ ਸਨ ਤੇ ਮਾਲ ਬਾਹਰ ਨਹੀਂ ਜਾਂਦਾ ਸੀ, ਜਿਸ ਕਰਕੇ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਕਿਸਾਨ ਲੀਡਰਾਂ ਨੂੰ ਵੀ ਗੱਲ ਸੋਚਣੀ ਚਾਹੀਦੀ ਸੀ ਕਿ ਚਾਰ ਖਬਰਾਂ ਦੇ ਲਈ ਉਹਨਾਂ ਨੇ ਆਪਣਾ ਵੱਡਾ ਨੁਕਸਾਨ ਕਰਵਾਇਆ ਹੈ ਤੇ ਫਸਲਾਂ ਦੀ ਖਰੀਦ ਲਈ ਕੇਂਦਰ ਜਿਹੜਾ ਹੈ ਪੈਸਾ ਭੇਜ ਚੁੱਕਿਆ ਹੈ। ਹੁਣ ਫਸਲ ਖਰੀਦਣੀ ਹੈ, ਸਪੇਸ ਬਣਾਉਣੀ ਹੈ, ਥਾਂ ਕੱਢਣੀ ਹੈ, ਇਸ ਦੇ ਲਈ ਸੂਬਾ ਸਰਕਾਰ ਜ਼ਿੰਮੇਵਾਰੀ ਸਮਝੇ। ਤਾਂ ਰਵਨੀਤ ਬਿੱਟੂ ਦੇ ਵੱਲੋਂ ਇਹ ਬਿਆਨ ਸਾਹਮਣੇ ਆਏ ਨੇ।
आज ही कहता हूं भी स्टेट गवर्नमेंट कुछ दिनों में सारी आरोप जो सेंट्रल गवर्नमेंट पे लगा देगी। हमने जितना भी उनका सीसीयूएल लिमिट थी, जो सेंटर से पैसा आना था, एक एक दाने के लिए वो पैसा पंजाब की एजेंसियों के पास जिसने खरीद करनी है, एक एक पैसा सेंट्रल गवर्नमेंट ने आज दस दिन हो गए वो पैसा इनको भेजे। सेंट्रल गवर्नमेंट एफसीआई तो अगर प्रोक्योर करती है वो बहुत थोड़ा करती है। सेंटर के बिहाफ पे जो प्रोक्योरमेंट होती है वो तो पंजाब एजेंसीज करती हैं, तो वो सारी प्रोक्योरमेंट के लिए पैसा जो है सेंट्रल गवर्नमेंट की तरफ से, बैंक की तरफ से वो पंजाब की एजेंसीज को भेज दिया गया है। अब इन्होंने देखना है स्पेस कैसे क्रिएट करनी है, आड़तियों के साथ बात कैसे करनी है, लेबर के साथ बात कैसी करनी है। किसान लीडर्स हैं, किसान नहीं, किसान को क्या पता भी, फार्मर को गांव में क्या पता भी इस चीज में क्या क्या असर होना है। किसान लीडर्स हैं जो बने हुए, उनके तो हमें सारी सोच चाहिए। उनको अकेला ये नहीं देखना भी मैं बंद करके, वो तो एक दिन का, दो दिन का, चार दिन का न्यूज आएगी, तो जो नुकसान हो रहा है, अब स्पेस नहीं मिलेगी, अब गोडाउन खाली नहीं होंगे, तो नई फसल जब आज आज चाहे आड़ती हैं, चाहे आज मैं सारों ने हड़ताल की हुई, ਵੀ ਅੱਜ ਬਹੁਤ ਵੱਡੀ ਪ੍ਰੋਬਲਮ ਆ ਰਹੀ ਆ ਸਪੇਸ ਦੀ। ਸਪੇਸ ਦੀ ਪ੍ਰੋਬਲਮ ਦਾ ਇੱਕ ਕਾਰਨ ਇਹ ਵੀ ਆ, ਜਦੋਂ ਅਸੀਂ ਟ੍ਰੇਨਾਂ ਦੀ ਮੂਵਮੈਂਟ ਰੋਕ ਲਾਂਗੇ, ਜਦੋਂ ਟ੍ਰੇਨਾਂ ਉਰੇ ਦਾ ਅਨਾਜ, ਉਰੇ ਦਾ ਕਣਕ, ਝੋਨਾ ਗੋਦਾਮਾਂ 'ਚ ਜੇ ਉਹ ਬਾਹਰਲੀਆਂ ਸਟੇਟਾਂ 'ਚ ਨਹੀਂ ਜਾਊਗਾ, ਜਾਣਾ ਤਾਂ ਟ੍ਰੇਨਾਂ ਰਾਹੀਂ ਹੈ, ਤੇ ਉਹ ਬਹੁਤ ਲੰਬੇ ਚਿਰ ਟ੍ਰੇਨ ਟ੍ਰੇਨਾਂ ਜਿਹੜੀਆਂ ਉਹ ਬੰਦ ਰਹੇ, ਰੈਕ ਜਾ ਨਹੀਂ ਸਕੇ, ਜਿਨ੍ਹਾਂ ਕਰਕੇ ਅੱਜ ਇਹ ਵੀ ਇੱਕ ਬਹੁਤ ਵੱਡੀ ਪ੍ਰੋਬਲਮ ਜਿਹੜੀ ਸਪੇਸ ਦੀ ਆ ਰਹੀ ਆ। ਉਹਦੇ ਵਿੱਚ ਜੇ ਮੈਂ ਕਹਾਂ ਪੁਆਇੰਟ ਜ਼ੀਰੋ ਪਰਸੈਂਟ, ਪੁਆਇੰਟ ਵਨ ਪਰਸੈਂਟ ਜਾਂ ਦੋ ਪਰਸੈਂਟ, ਉਹ ਇਹਦਾ ਵੀ ਇੱਕ ਇਸ਼ੂ ਜਿਹੜਾ ਹੈ, ਉਹ ਅੱਗੇ ਪ੍ਰੋਬਲਮਸ ਵਧਣੀਆਂ ਆਉਣੀਆਂ।